ਰੱਬ ਵਸਦਾ ਵਿੱਚ ਇਨਸਾਨ ਦੇ, ਸਭ ਕਹਿੰਦੇ ਵੇਦ ਪੁਰਾਣ। ਰੱਬ ਵਸਦਾ ਵਿੱਚ ਇਨਸਾਨ ਦੇ, ਸਭ ਕਹਿੰਦੇ ਵੇਦ ਪੁਰਾਣ। ਪਰ ਇਹ ਗੱਲ ਬੰਦਾ ਸਮਝੇ ਨਾ, ਬਣ ਚੁੱਕਾ ਅਣਜਾਣ। ਬੰਦਾ ਹੋ ਕੇ ਬੰਦੇ ਨੂੰ ਮਾਰ ਰਿਹਾ, ਬੰਦਾ ਹੋ ਕੇ ਬੰਦੇ ਨੂੰ ਮਾਰ ਰਿਹਾ, ਕਹੇ ਪੱਥਰਾਂ ਨੂੰ ਭਗਵਾਨ। ਪਰ ਰੱਬ ਕਹਿੰਦਾ ਸਭ ਨੂੰ ਪਿਆਰ ਕਰੋ ਤੁਸੀਂ, ਰੱਬ ਕਹਿੰਦਾ ਸਭ ਨੂੰ ਪਿਆਰ ਕਰੋ ਤੁਸੀਂ, ਕੀ ਹਿੰਦੂ, ਸਿੱਖ, ਈਸਾਈ ਤੇ ਕੀ ਮੁਸਲਮਾਨ। ਮੈਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਮੈਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਸਭ ਨੂੰ ਬਣਾਇਆ ਇੱਕ ਸਮਾਨ। ਪਰ ਤੁਸੀਂ ਪਤਾ ਨਹੀਂ ਕਿਉਂ ਮੇਰੇ ਇੱਕ ਦੇ ਲੱਖਾਂ ਬਣਾਏ ਭਗਵਾਨ। ਪਰ ਪਤਾ ਨਹੀਂ ਤੁਸੀਂ ਕਿਉਂ ਮੇਰੇ ਇੱਕ ਦੇ ਲੱਖਾਂ ਬਣਾ ਤੇ ਭਗਵਾਨ।